ਅੱਜ ਆਪਾਂ ਗੱਲ ਕਰਦੇ ਹਾਂ Narumi Kurosaki। ਇਹ ਇੱਕ ਕ੍ਰਾਈਮ ਦੀ ਸਟੋਰੀ ਆ। ਇਹ ਜਾਪਾਨ ਦੀ ਰਹਿਣ ਵਾਲੀ ਇੱਕੀ ਸਾਲਾ Narumi Kurosaki ਲੜਕੀ ਦੀ ਕਹਾਣੀ ਹੈ, ਜੋ ਸੁਭਾਅ ਦੀ ਸਿੱਧੀ ਸਾਦੀ ਸੀ ਵਿਚਾਰੀ ਤੇ ਪੜ੍ਹਾਈ 'ਚ ਹੁਸ਼ਿਆਰ ਸੀ, ਤੇ ਆਪਣੀ ਬੇਸਿਕ ਪੜ੍ਹਾਈ ਪੂਰੀ ਕਰਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਨਰੂਮੀ ਫਰਾਂਸ ਦੇ ਸ਼ਹਿਰ ਬਿਸਕਨ ਆਈ। ਉਹਦਾ ਮਕਸਦ ਸੀਗਾ ਨਵੀਂ ਭਾਸ਼ਾ ਸਿੱਖਣਾ, ਨਵੀਂ ਜ਼ਿੰਦਗੀ ਸ਼ੁਰੂ ਕਰਨੀ, ਹੋਸਟਲ 'ਚ ਰਹਿਣਾ, ਯੂਨੀਵਰਸਿਟੀ ਜਾਣਾ, ਦੋਸਤਾਂ ਨਾਲ ਹੱਸਣਾ ਖੇਡਣਾ, ਇੰਜੋਏ ਕਰਨਾ, ਹੈ ਨਾ। ਤੇ ਇਹ ਉਹਦੀ ਲਾਈਫ ਸੀ। ਬਾਹਰੋਂ ਤਾਂ ਲੱਗਦਾ ਸੀਗਾ ਨਰੋਸਕੀ ਨੂੰ ਦੇਖ ਕੇ ਵੀ ਸਾਰਾ ਕੁਝ ਸਹੀ ਹੈ, ਪਰ ਕੁਝ ਵੀ ਬਿਲਕੁਲ ਸਥਿਰ ਨਹੀਂ ਸੀ, ਠੀਕ ਨਹੀਂ ਸੀ ਬਿਲਕੁਲ। ਅਸਲੀ ਕਹਾਣੀ ਕਿਸੇ ਨੂੰ ਪਤਾ ਹੀ ਨਹੀਂ ਸੀ। ਉਹਦਾ ਪਾਸਟ ਕੀ ਹੈ, ਉਹਦਾ ਰਿਲੇਸ਼ਨਸ਼ਿਪ ਕੀ ਹੈ ਕਿਸੇ ਨਾਲ, ਹਨਾ, ਇਹਦੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਸੀ। ਨਰੂਮੀ ਦੀ ਜ਼ਿੰਦਗੀ ਦੇ ਵਿੱਚ ਇੱਕ ਲੜਕਾ ਸੀ ਜੋ ਉਹਦਾ ਪਾਸਟ ਸੀ, ਜਿਹਦਾ ਨਾਮ ਸੀ ਨਿਕੋਲਸ ਡੈਪਡਾ। ਉਹ ਚਿੱਲੀ ਦਾ ਰਹਿਣ ਵਾਲਾ ਸੀਗਾ ਤੇ ਉਹਦਾ ਐਕਸ ਬॉयਫ੍ਰੈਂਡ ਸੀਗਾ ਨਰੂਮੀ ਦਾ। ਹੁਣ ਉਹਦਾ ਰਿਸ਼ਤਾ ਬਿਲਕੁਲ ਖਤਮ ਹੋ ਚੁੱਕਿਆ ਸੀ, ਪਰ ਨਿਕੋਲਸ ਜਿਹੜਾ ਉਹ ਟਲਦਾ ਨਹੀਂ ਸੀ, ਉਹ ਪਿੱਛੇ ਨਹੀਂ ਹਟਦਾ ਸੀ। ਉਹ ਜਿਹੜਾ ਬ੍ਰੇਕਅਪ ਹੋ ਚੁੱਕਿਆ ਸੀ ਉਹਨੂੰ ਸਮਝ ਨਹੀਂ ਰਿਹਾ ਸੀ ਵੀ ਇੱਦਾਂ ਕੋਈ ਕੁੜੀ ਮੇਰੇ ਨਾਲ ਕਿਵੇਂ ਕਰ ਸਕਦੀ ਹੈ, ਹਨਾ। ਉਹਨੂੰ ਇੱਦਾਂ ਫੀਲ ਹੋਇਆ ਨਿਕੋਲਸ ਨੂੰ ਵੀ ਮੇਰੀ ਈਗੋ ਹਰਟ ਹੋ ਰਹੀ ਹੈ, ਵੀ ਨਰੂਮੀ ਨੇ ਮੈਨੂੰ ਛੱਡਤਾ, ਪਰ ਮੈਂ ਮੈਂ ਨਹੀਂ ਛੱਡਣਾ ਉਹਨੂੰ। ਇੱਕ ਰਾਤ ਫਿਰ ਸਾਰਾ ਕੁਝ ਹੀ ਬਦਲ ਗਿਆ। ਪੰਜ ਦਸੰਬਰ ਦੋ ਹਜ਼ਾਰ ਸੋਲਾਂ, ਠੰਡੀ ਫਰਾਂਸ ਦੀ ਰਾਤ, ਨਰੂਮੀ ਹੋਟਲ ਤੋਂ ਵਾਪਸ ਆ ਰਹੀ ਹੁੰਦੀ ਹੈ। ਸਮਾਂ ਲਗਭਗ ਗਿਆਰਾਂ ਵਜੇ। ਹੋਸਟਲ 'ਚ ਸੰਨਾਟਾ ਛਾਇਆ ਹੁੰਦਾ ਜਦੋਂ ਵਾਪਸ ਆ ਰਹੀ ਹੁੰਦੀ ਹੈ। ਜ਼ਿਆਦਾਤਰ ਵਿਦਿਆਰਥੀ ਹੈ ਜਿਹੜੇ ਉਹ ਸੌਂ ਰਹੇ ਹੁੰਦੇ ਨੇ। ਕੁਝ ਸਮੇਂ ਬਾਅਦ ਕਮਰੇ 'ਚੋਂ ਅਚਾਨਕ ਇੱਕ ਆਵਾਜ਼ ਆਉਂਦੀ ਹੈ, ਇੱਕ ਚੀਕ ਆਉਂਦੀ ਹੈ, ਜਿਵੇਂ ਕੋਈ ਭਾਰੀ ਚੀਜ਼ ਨੂੰ ਘਸੀਟ ਰਿਹਾ ਹੁੰਦਾ ਹੈ, ਹਨਾ, ਏਦਾਂ ਦਰਦ ਭਰੀ ਚੀਕ ਆਉਂਦੀ ਹੈ। ਉਦੋਂ ਬਾਅਦ ਉਹ ਚੀਕ ਆਉਣ ਤੋਂ ਬਾਅਦ ਫਿਰ ਪੂਰੀ ਖਾਮੋਸ਼ੀ ਛਾ ਜਾਂਦੀ ਹੈ, ਸਾਇਲੈਂਟ। ਕਮਰਾ ਅੰਦਰੋਂ ਲੌਕ ਸੀਗਾ ਤੇ ਸਵੇਰੇ ਪੁਲਿਸ ਆਉਂਦੀ ਹੈ, ਕਮਰਾ ਚੈੱਕ ਹੁੰਦਾ। ਨਰੂਮੀ ਹੈ ਜਿਹੜੀ ਨਾ ਸਵੇਰੇ ਉਹ ਗਾਇਬ ਸੀ। ਜਿਹੜਾ ਮੇਨ ਮਿਸਟਰੀ ਇਹ ਹੈ। ਤੇ ਪੁਲਿਸ ਆਉਂਦੀ ਆ, ਕਮਰਾ ਚੈੱਕ ਹੁੰਦਾ, ਨਾ ਖੂਨ, ਨਾ ਲੜਾਈ ਦੇ ਨਿਸ਼ਾਨ, ਨਾ ਕੋਈ ਸਫਾਈ ਦਾ ਸਬੂਤ, ਪਰ ਨਰੂਮੀ ਗਾਇਬ ਸੀ, ਜਿਵੇਂ ਧਰਤੀ ਨੇ ਉਹਨੂੰ ਨਿਗਲ ਲਿਆ ਹੁੰਦਾ।
ਤੇ ਫਿਰ ਭਾਈ ਉਹਦਾ ਮੋਬਾਈਲ ਚੈੱਕ ਕੀਤਾ ਗਿਆ ਪੁਲਿਸ ਵੱਲੋਂ। ਨਰੂਮੀ ਦੇ ਫੋਨ ਤੋਂ ਪਰਿਵਾਰ ਨੂੰ ਜਿਹੜੇ ਮੈਸੇਜ ਕੀਤੇ ਹੋਏ ਸੀ, ਹਾਂ ਮੈਂ ਠੀਕ ਹਾਂ, ਮੈਂ ਦੂਜੇ ਸ਼ਹਿਰ ਜਾ ਰਹੀ ਹਾਂ, ਮੈਂ ਇੱਥੇ ਜਾ ਰਹੀ ਹਾਂ, ਮੈਂ ਇੱਥੇ ਜਾ ਰਹੀ ਹਾਂ, ਹਨਾ, ਮੈਂ ਰੈਸਟੋਰੈਂਟ 'ਚ ਖਾਣਾ ਖਾ ਕੇ ਆਈ ਹਾਂ, ਤੇ ਇੱਦਾਂ ਦੇ ਮੈਸੇਜ ਸੀਗੇ। ਤੇ ਜਿਹੜੇ ਉਹ ਨਿਕੋਲਸ ਬਾਰੇ ਉਹਦੇ ਦੋਸਤਾਂ ਨੂੰ ਵੀ ਕੁਛ ਬਾਹਲਾ ਪਤਾ ਨਹੀਂ ਹੈਗਾ ਸੀ। ਇੱਕਦਮ ਗਾਇਬ ਹੋ ਜਾਣਾ, ਨਰੂਮੀ ਇੱਦਾਂ ਦੇ ਸੁਭਾਅ ਦੀ ਹੈ ਨਹੀਂ ਸੀ ਵੀ ਇੱਦਾਂ ਗਾਇਬ ਹੋ ਜਾਊਗੀ, ਉਹ ਵਿਚਰਨ ਵਾਲੀ ਸੀ, ਠੀਕ ਹੈ। ਵੀ ਉਹ ਜਿਹੜੇ ਉਹਦੇ ਨਾਲ ਦੇ ਦੋਸਤ ਸੀਗੇ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਆ ਰਹੀ ਸੀ ਵੀ ਯਾਰ ਇੱਦਾਂ ਨਰੂਮੀ ਕਿਵੇਂ ਗਾਇਬ ਹੋ ਸਕਦੀ ਹੈ। ਅੱਗੇ ਫਿਰ ਸੀਸੀਟੀਵੀ ਭਾਈ ਖੰਗਾਲੇ ਜਾਂਦੇ ਨੇ, ਸੀਸੀਟੀਵੀ ਨੇੜੇ ਤੇੜੇ ਵਾਲੇ ਸੀ ਸੀ ਸੀਸੀਟੀਵੀ, ਹੋਸਟਲ ਵਾਲੇ ਸੀਸੀਟੀਵੀ ਚੈੱਕ ਕਰੇ ਜਾਂਦੇ ਨੇ। ਜਿਹੜਾ ਨਿਕੋਲਸ ਜ਼ੈਪਡਾ, ਉਹ ਉਸੇ ਦਿਨ ਹੀ ਚਿੱਲੀ ਤੋਂ ਫਰਾਂਸ ਆਇਆ ਸੀਗਾ ਤੇ ਉਹਨੂੰ ਸੀਸੀਟੀਵੀ ਦੇ ਵਿੱਚ ਹੋਸਟਲ ਦੇ ਆਲੇ ਦੁਆਲੇ ਘੁੰਮਦਾ ਦੇਖਿਆ। ਉਹਦੀ ਪਿੱਠ ਤੇ ਬੈਗ ਸੀ, ਚਿਹਰੇ ਤੇ ਕੋਈ ਭਾਵ ਨਹੀਂ ਸੀ ਵੀ ਉਹ ਵੀ ਕੋਈ ਇਦਾਂ ਦਾ ਕ੍ਰਾਈਮ ਕਰਨਾ ਚਾਹੁੰਦਾ ਹੈ, ਹਨਾ, ਵੀ ਜਿਹੜਾ ਕ੍ਰਾਈਮ ਹੋ ਗਿਆ ਵੀ ਇਹ ਕੜੀ ਉਹਦੇ ਨਾਲ ਜੁੜ ਰਹੀ ਹੈ, ਵੀ ਜਦ ਵੀ ਉਹ ਉਹ ਜਿਹੜੀ ਉਹ ਸੀਸੀਟੀਵੀ ਫੁਟੇਜ ਦੇਖੀ ਗਈ, ਉਹ ਤੋਂ ਇਹ ਜ਼ਾਹਰ ਨਹੀਂ ਹੁੰਦਾ ਸੀ ਵੀ ਇਹ ਬੰਦਾ ਕੋਈ ਕ੍ਰਾਈਮ ਕਰੂਗਾ। ਫਿਰ ਇੱਕ ਪੁਰਾਣੀ ਧਮਕੀ ਸਾਹਮਣੇ ਆਉਂਦੀ ਹੈ। ਉਹ ਮੈਸੇਜ ਲਿਖਿਆ ਹੋਇਆ ਹੁੰਦਾ ਹੈਗਾ ਜਿਹੜਾ ਕਿ ਨਿਕੋਲਸ ਵੱਲੋਂ ਉਹਦੇ ਮੋਬਾਈਲ ਤੇ ਭੇਜਿਆ ਗਿਆ ਹੁੰਦਾ ਹੈ, ਜੇ ਤੂੰ ਮੇਰੀ ਨਹੀਂ ਹੋ ਸਕਦੀ ਫਿਰ ਕਿਸੇ ਦੀ ਵੀ ਨਹੀਂ ਹੋ ਸਕਦੀ। ਇਹ ਨਿਕੋਲਸ ਵੱਲੋਂ ਭੇਜਿਆ ਹੋਇਆ ਲਾਸਟ ਮੈਸੇਜ ਸੀਗਾ। ਫਿਰ ਇਹੀ ਮੈਸੇਜ ਦੇਖੋ ਹੁਣ ਵੀ ਨਰੂਮੀ ਦੀ ਕਹਾਣੀ ਦਾ ਸਭ ਤੋਂ ਡਰਾਉਣਾ ਹਿੱਸਾ ਬਣ ਗਿਆ। ਤੇ ਫਿਰ ਵੀ ਕੋਰਟ ਤੱਕ ਗੱਲ ਪਹੁੰਚ ਜਾਂਦੀ ਹੈ, ਵੈਰੀਫਿਕੇਸ਼ਨ, ਹਨਾ, ਕੋਰਟ ਦੀ ਜਾਂਚ ਚੱਲਦੀ ਹੈ, ਸਾਲਾਂ ਦੀ ਜਾਂਚ ਹੁੰਦੀ ਹੈ, ਬਿਨਾਂ ਲਾਸ਼ ਦੇ ਕੇਸ ਫਾਈਲ ਕੀਤਾ ਜਾਂਦਾ ਹੈ, ਸਬੂਤ ਪੂਰੇ ਮਿਲੇ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਫਰਾਂਸ ਦੀ ਅਦਾਲਤ ਨੇ ਨਿਕੋਲਸ ਜ਼ੈਪਟਾ ਨੂੰ ਨਰੂਮੀ ਦੇ ਕਤਲ ਦਾ ਦੋਸ਼ੀ ਕਰਾਰ ਦੇ ਦਿੱਤਾ ਤੇ ਸਜ਼ਾ ਸੁਣਾਈ ਗਈ। ਪਰ ਮੇਨ ਮਿਸਟਰੀ ਕੀ ਹੈ? ਅੱਜ ਤੱਕ ਨਰੂਮੀ ਦੀ ਲਾਸ਼ ਨਹੀਂ ਮਿਲੀ। ਦੇਖੋ ਹੁਣ ਤੁਸੀਂ, ਇਹ ਅੱਜ ਦੀ ਸਟੋਰੀ, ਬੰਦੇ ਨੂੰ ਸਜ਼ਾ ਵੀ ਹੋ ਗਈ ਪਰ ਲਾਸ਼ ਗਾਇਬ। ਇਹ ਸੀ ਨਰੂਮੀ ਦੀ ਦਰਦ ਭਰੀ ਕਹਾਣੀ ਜੋ ਕਿ ਤੁਸੀਂ ਸੁਣੀ। ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਇਹਦੇ ਲਈ ਬਹੁਤ ਬਹੁਤ ਧੰਨਵਾਦ।